ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਸੀਐਮ ਭਗਵੰਤ ਮਾਨ ਨੇ ਸ੍ਰੀ ਗੁਰੂ ਰਾਮਦਾਸ ਜੀ ਦੇ ਜੋਤੀ ਜੋਤ ਦਿਵਸ ਮੌਕੇ ਟਵੀਟ ਕਰ ਕੀਤਾ ਕੋਟ-ਕੋਟ ਪ੍ਰਣਾਮ। ਹਰਿਆਣਾ ਵਿਧਾਨ ਸਭਾ ਚੋਣ ਦੇ ਚਲਦੇ ਸੀਐਮ ਭਗਵੰਤ ਮਾਨ ਨੇ ਕੈਥਲ ਦੇ ਕਲਾਇਤ ਵਿੱਚ ਜਨਸਭਾ ਨੂੰ ਕੀਤਾ ਸੰਬੋਧਿਤ। ਸੀਐਮ ਭਗਵੰਤ ਮਾਨ ਤੇ ਕਿਸਾਨਾਂ ਦੀ ਮੁਲਾਕਾਤ ਤੇ ਆਮ ਆਦਮੀ ਪਾਰਟੀ ਸੀਨੀਅਰ ਬੁਲਾਰਾ ਨੀਲ ਗਰਗ ਨੇ ਕੀਤਾ ਟਵੀਟ। ਬੋਲੇ, ਪੀਐਮ ਮੋਦੀ ਵੀ ਕਰਨ ਕਿਸਾਨਾਂ ਦੀਆਂ ਚਿੰਤਾਵਾਂ ਨੂੰ ਦੂਰ ਅਤੇ ਦੇਣ ਮਿਲਣ ਲਈ ਸਮਾਂ। ਤਿੰਨ ਸਤੰਬਰ ਨੂੰ ਚੰਡੀਗੜ੍ਹ ਵਿਖੇ ਪੰਜਾਬ ਸਰਕਾਰ ਖਿਲਾਫ ਰੋਸ ਮੁਜ਼ਾਹਰਾ ਕਰਨ ਵਾਲੇ ਮੁਲਾਜ਼ਮਾਂ ਖਿਲਾਫ ਚੰਡੀਗੜ੍ਹ ਪੁਲਿਸ ਨੇ ਕੀਤੀ ਐਫ ਆਈ ਆਰ ਦਰਜ। ਚੰਡੀਗੜ੍ਹ ਵਿਖੇ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ ਖਤਮ, ਤੀਹ ਸਤੰਬਰ ਤੱਕ ਮੰਗਾਂ ਪੂਰੀਆਂ ਕਰਨ ਦਾ ਦਿੱਤਾ ਗਿਆ ਭਰੋਸਾ। ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕੀਤਾ ਗਿੱਦੜਬਾਹਾ ਦਾ ਦੌਰਾ, ਬਾਰਾਂ ਕਰੋੜ ਰੁਪਏ ਤੋਂ ਵੱਧ ਦੀ ਲਾਗਤ ਵਾਲੇ ਪ੍ਰੋਜੈਕਟਾਂ ਦਾ ਰੱਖਿਆ ਗਿਆ ਨੀਂਹ ਪੱਥਰ। ਗਿੱਦੜਬਾਹਾ ਵਿਖੇ ਵਿਧਾਇਕ ਲਾਡੀ ਢੋਂਸ ਤੋਂ ਇਲਾਵਾ ਕਾਕਾ ਬਰਾੜ, ਡਿੰਪੀ ਢਿੱਲੋਂ, ਪ੍ਰਿਤਪਾਲ ਸ਼ਰਮਾ ਅਤੇ ਸੁਖਜਿੰਦਰ ਕੌਣੀ ਵੀ ਰਹੇ ਹਾਜ਼ਰ। ਅਮਨ ਅਰੋੜਾ ਨੇ ਉਨੱਤੀ ਵਿਕਾਸ ਯੋਜਨਾਵਾਂ ਦਾ ਰੱਖਿਆ ਨੀਂਹ ਪੱਥਰ, ਸਰਕਾਰ ਨੇ ਗਿਆਰਾਂ ਤੋਂ ਵੱਧ ਪਿੰਡਾਂ ਵਿੱਚ ਵਿਕਾਸ ਲਈ ਸਕੀਮਾਂ ਕੀਤੀਆਂ ਸ਼ੁਰੂ। ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਨੇ ਨਇਆ ਗਾਂਵ ਵਿੱਚ ਸੀਵਰੇਜ ਪਲਾਂਟ ਦਾ ਕੀਤਾ ਉਦਘਾਟਨ, ਨਾਲ ਹੀ ਭ੍ਰਿਸ਼ਟਾਚਾਰੀਆਂ ਨੂੰ ਚੇਤਾਵਨੀ ਦਿੰਦਿਆਂ ਕਿਹਾ, ਹੁਣ ਖੈਰ ਨਹੀਂ, ਜੇ ਕੋਈ ਸ਼ਿਕਾਇਤ ਮਿਲੀ ਤਾਂ ਕੀਤੀ ਜਾਵੇਗੀ ਸਖਤ ਕਾਰਵਾਈ। ਪੰਜਾਬ ਯੂਨੀਵਰਸਿਟੀ ਵਿਦਿਆਰਥੀ ਚੋਣਾਂ ਦੇ ਨਵੇਂ ਬਣੇ ਪ੍ਰਧਾਨ ਅਨੁਰਾਗ ਦਲਾਲ ਨੇ jagbani ਟੀਮ ਨਾਲ ਕੀਤੀ ਖਾਸ ਗੱਲਬਾਤ। ਬੋਲੇ, ਵਿਦਿਆਰਥੀ ਚੋਣਾਂ ਵਿੱਚ ਰਾਜਨੀਤਿਕ ਪਾਰਟੀਆਂ ਦੀ ਨਹੀਂ ਹੋਣੀ ਚਾਹੀਦੀ ਦਖਲਅੰਦਾਜ਼ੀ। ਸੰਗਰੂਰ ਵਿੱਚ ਐਨਆਈਏ ਦੀਆਂ ਰੇਡਾਂ ਨੂੰ ਲੈ ਕੇ ਕੇਂਦਰ ਖਿਲਾਫ ਸੜਕਾਂ ਤੇ ਉਤਰੇ ਕਿਸਾਨ, ਡੀਸੀ ਨੂੰ ਸੌਂਪਿਆ ਮੰਗ ਪੱਤਰ। ਚੰਡੀਗੜ੍ਹ ਵਿਖੇ ਬਿਨਾਂ ਇਜਾਜ਼ਤ ਪਿਸਤੌਲ ਲੈ ਕੇ ਘੁੰਮਣ ਦੇ ਦੋਸ਼ ਵਿੱਚ ਮੋਬ ਕਲੱਬ ਦੇ ਮਾਲਕ ਨੀਰਜ ਖਰਬ ਨੂੰ ਕੀਤਾ ਗਿਆ ਗ੍ਰਿਫਤਾਰ। ਸਰਹੱਦੀ ਜ਼ਿਲ੍ਹਾ ਪਠਾਨਕੋਟ ਵਿੱਚ ਦੇਰ ਰਾਤ ਵੇਖਿਆ ਗਿਆ ਡਰੋਨ, ਪੰਜਾਬ ਪੁਲਿਸ ਤੇ ਬੀਐਸਐਫ ਨੇ ਚਲਾਇਆ ਸਰਚ ਅਭਿਆਨ। ਸ਼੍ਰੀ ਮੁਕਤਸਰ ਸਾਹਿਬ ਵਿਖੇ ਗੁਆਂਢ ਵਿੱਚ ਰਹਿੰਦੇ ਅਧੇੜ ਉਮਰ ਦੇ ਵਿਅਕਤੀ ਵੱਲੋਂ ਨਾਬਾਲਿਗਾ ਨਾਲ ਜਬਰ ਜਨਾਹ ਦੀ ਕੀਤੀ ਗਈ ਕੋਸ਼ਿਸ਼, ਪੁਲਿਸ ਨੇ ਕੀਤਾ ਕਾਬੂ। ਸ਼੍ਰੀ ਮੁਕਤਸਰ ਸਾਹਿਬ ਵਿਖੇ ਵਾਪਰੀ ਵੱਡੀ ਘਟਨਾ, ਸਵੇਰੇ ਸਵੇਰੇ ਪਿਓ ਪੁੱਤ ਤੇ ਹੋਇਆ ਹਮਲਾ, ਪਿਓ ਦੀ ਹੋਈ ਮੌਤ। ਲੁਧਿਆਣਾ ਵਿੱਚ ਤਿੰਨ ਬੱਚਿਆਂ ਦੀ ਮਾਂ ਦਾ ਹੋਇਆ ਕਤਲ, ਪ੍ਰਵਾਸੀ ਮਜ਼ਦੂਰ ਨੇ ਤੇਜ਼ਧਾਰ ਹਥਿਆਰਾਂ ਨਾਲ ਕੀਤਾ ਹਮਲਾ। ਲੁਧਿਆਣਾ ਵਿਖੇ ਲੁੱਟ ਦੀ ਨੀਅਤ ਨਾਲ ਨੌਜਵਾਨ ਤੇ ਹੋਇਆ ਹਮਲਾ, ਸੀਸੀਟੀਵੀ ਵਿੱਚ ਹੋਏ ਕੈਦ, ਗੁੱਸੇ ਵਿੱਚ ਸੜਕਾਂ ਤੇ ਆਏ ਲੋਕ। ਮੋਗਾ ਵਿਖੇ ਮੋਟਰਸਾਈਕਲ ਸਵਾਰ ਨੌਜਵਾਨ ਨੂੰ ਤੇਜ਼ ਰਫ਼ਤਾਰ ਕਾਰ ਚਾਲਕ ਨੇ ਮਾਰੀ ਟੱਕਰ, ਹੋਈ ਮੌਤ। ਮੋਰਿੰਡਾ ਵਿਖੇ ਪੰਜਾਬ ਡੀਜੀਪੀ ਨੇ ਜ਼ਿਲ੍ਹਿਆਂ ਦੇ ਐਸਐਚਓਜ਼ ਦੀ ਵਿਦਿਆਰਥੀਆਂ ਨੂੰ ਨਸ਼ੇ ਸੰਬੰਧੀ ਜਾਗਰੂਕ ਕਰਨ ਦੀ ਸਕੂਲਾਂ ਵਿੱਚ ਲਗਾਈ ਡਿਊਟੀ।
ਰੋਪੜ ਵਿਖੇ ਹਾਈਵੇ ਤੇ ਪਲਟਿਆ ਆਕਸੀਜਨ ਸਿਲੰਡਰਾਂ ਨਾਲ ਲੱਦਿਆ ਟਰੱਕ, ਇੱਕ ਘੰਟੇ ਬਾਅਦ ਚਾਲਕ ਨੂੰ ਕੱਢਿਆ ਗਿਆ ਬਾਹਰ। ਮੋਹਾਲੀ ਵਿਖੇ ਵਿਦਿਆਰਥੀਆਂ ਵਿਚਾਲੇ ਹੋਈ ਝੜਪ, ਤੇਜ਼ਧਾਰ ਹਥਿਆਰ ਨਾਲ ਕੀਤਾ ਗਿਆ ਹਮਲਾ, ਪੁਲਿਸ ਨੇ ਇੱਕ ਨੌਜਵਾਨ ਨੂੰ ਕੀਤਾ ਕਾਬੂ। ਹੁਸ਼ਿਆਰਪੁਰ ਵਿਖੇ ਤਿੰਨ ਬੱਚਿਆਂ ਦੀ ਮਾਂ ਦੀ ਸੜਕ ਹਾਦਸੇ ਵਿੱਚ ਹੋਈ ਮੌਤ, ਪਤੀ ਦੀ ਮੌਤ ਤੋਂ ਬਾਅਦ ਘਰ ਦਾ ਚੁੱਕਦੀ ਸੀ ਖਰਚਾ। ਜਲੰਧਰ ਤੋਂ ਮੂਰਤੀ ਵਿਸਰਜਨ ਕਰਨ ਗਏ ਤਿੰਨ ਨੌਜਵਾਨਾਂ ਦੀਆਂ ਬਿਆਸ ਦਰਿਆ ਵਿੱਚੋਂ ਮਿਲੀਆਂ ਲਾਸ਼ਾਂ। ਸ਼ਨੀਵਾਰ ਨੂੰ ਗਣਪਤੀ ਜੀ ਦੀ ਸਥਾਪਨਾ ਨੂੰ ਲੈ ਕੇ ਚੰਡੀਗੜ੍ਹ ਵਿੱਚ ਜ਼ੋਰਾਂ ਤੇ ਤਿਆਰੀਆਂ, ਜਿੱਥੇ ਲੋਕਾਂ ਵੱਲੋਂ ਗਣਪਤੀ ਜੀ ਦੀ ਈਕੋ ਫ੍ਰੈਂਡਲੀ ਮੂਰਤੀਆਂ ਦੀ ਕੀਤੀ ਜਾ ਰਹੀ ਖਰੀਦਦਾਰੀ। ਪਠਾਨਕੋਟ ਵਿਖੇ ਹੱਥੀਂ ਕੰਮ ਕਰਕੇ ਲੱਕੜ ਦੀਆਂ ਬਾਂਸ ਤੇ ਟੋਕਰੀਆਂ ਬਣਾਉਣ ਵਾਲੇ ਲੋਕਾਂ ਦੀ ਹਾਲਤ ਤਰਸਯੋਗ, ਬੋਲੇ ਲੋਕ, ਮਸ਼ੀਨੀ ਯੁੱਗ ਦੇ ਚਲਦਿਆਂ ਵਿਕਰੀ ਹੋ ਰਹੀ ਘੱਟ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।